ਬੋਲੋ ਹਾਲੇਲੂਇਆ। ਮਾਈਕ ਫੜਾ ਦਿਓ ਭੈਣ ਜੀ ਨੂੰ। ਹੋ ਜਾਓ ਦਲੇਰ ਭੈਣ ਜੀ, ਮੇਰਾ ਜਵਾਬ ਦਿੱਤੀ ਜਾਣਾ। ਹਾਲੇਲੂਇਆ। ਮੇਰਾ ਜਵਾਬ ਦਿੱਤੀ ਜਾਣਾ। ਹਾਂਜੀ ਭੈਣ ਜੀ, ਤੁਹਾਡਾ ਸ਼ੁਭ ਨਾਮ ਦੱਸੋ।
ਹਾਂਜੀ, ਸਰਬਜੀਤ ਵੀਰ ਜੀ।
ਨੇੜੇ ਕਰੋ ਮਾਈਕ, ਨੇੜੇ ਕਰੋ ਥੋੜਾ ਸਾ।
ਸਰਬਜੀਤ ਵੀਰ ਜੀ।
ਸਰਬਜੀਤ ਨਾਮ ਹੈ। ਭਾਈ ਬਿੰਦਰ ਜੀ ਵੀ ਸਾਡੇ ਵਿਚਕਾਰ ਹਨ। ਤੁਸੀਂ ਕਿਉਂ ਮੰਨਿਆ ਯਿਸੂ ਮਸੀਹ ਨੂੰ? ਕੀ ਕੰਡੀਸ਼ਨ ਸੀ ਤੁਹਾਡੀ?
ਵੀਰ ਜੀ, ਅਸੀਂ ਸ਼ੈਤਾਨ ਨੂੰ ਮੰਨਦੇ ਸੀ।
ਹਾਂਜੀ।
ਜਗ੍ਹਾ ਬਣਾਈ ਸੀ, ਮੇਰੇ ਤੇ ਪੌਣ ਵੀ ਆਉਂਦੀ ਹੁੰਦੀ ਸੀ।
ਹਾਂਜੀ।
ਤੇ ਮੈਂ ਗੱਦੀ ਵੀ ਲਾਉਂਦੀ ਹੁੰਦੀ ਸੀ।
ਭੈਣ ਜੀ ਦੱਸ ਰਹੇ ਕਿ ਸੇਵਾ ਵੀ ਕਰਦੇ ਰਹੇ।
ਹਾਂਜੀ।
ਦੁਸ਼ਟ ਆਤਮਾ ਦੀ ਪੁੱਛਾਂ ਦੱਸਾਂ ਵੀ, ਜਿਹੜੀ ਗੱਦੀ ਲਾਈ ਹੋਈ ਸੀ, ਸਾਰਾ ਸਿਸਟਮ ਚੱਲਦਾ ਸੀ।
ਹਾਂਜੀ। ਹਾਂਜੀ, ਪਰ ਫਿਰ ਵੀ ਵੀਰ ਜੀ, ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀ ਕਿ ਡਾਕਟਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਅਲਸਰ ਤੋਂ ਕੈਂਸਰ ਹੋ ਗਿਆ ਸੀ ਪੇਟ ਦੇ ਵਿੱਚ।
ਔਰ ਡਾਕਟਰਾਂ ਦੇ ਵੱਲੋਂ ਜਵਾਬ ਸੀ ਕਿ ਅਲਸਰ ਦੀ ਰੋਗ ਜਿਹੜਾ ਜਾ ਨਹੀਂ ਰਿਹਾ ਔਰ ਇਹਦੇ ਤੋਂ ਕੈਂਸਰ ਹੋ ਜਾਣਾ ਹੈ।
ਹਾਂਜੀ।
ਔਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਵੀਰ ਜੀ, ਮੈਂ ਫਿਰ ਜਦੋਂ ਮੇਰੇ ਸਾਹ ਗਲੇ 'ਚ ਆ ਗਏ, ਫਿਰ ਮੈਂ ਕਿਹਾ ਮੈਨੂੰ ਚਰਚ ਦੇ ਵਿੱਚ ਲੈ ਚੱਲੋ।
ਜਦੋਂ ਐਦਾਂ ਲੱਗ ਰਿਹਾ ਸੀ ਕਿ ਹੁਣ ਮੇਰੀ ਸਮਾਪਤੀ ਹੈ।
ਹਾਂਜੀ, ਬਸ ਸਮਾਪਤੀ ਸੀ ਵੀਰ ਜੀ।
ਤੇ ਕਹਿਣ ਲੱਗੀ ਕਿ ਮੈਨੂੰ ਚਰਚ ਵਿੱਚ ਲੈ ਕੇ ਚੱਲੋ, ਔਰ ਜਦੋਂ ਚਰਚ ਵਿੱਚ ਆਏ,
ਹਾਂਜੀ, ਤਾਂ ਵੀਰ ਜੀ, ਪਹਿਲੀ ਵਾਰੀ ਤੁਸੀਂ ਰੱਬ ਦੇ ਦਾਸ ਨੇ ਮੇਰੇ ਤੇ ਪ੍ਰੇਅਰ ਕੀਤੀ ਤਾਂ ਦੁਸ਼ਟ ਆਤਮਾ ਟੁੱਟੀਆਂ ਤੇ ਉਸੇ ਟਾਈਮ ਹੀ ਮੈਂ ਚਰਚ ਦੇ ਵਿੱਚ ਚਾਹ ਦਾ ਗਲਾਸ ਭਰ ਕੇ ਪੀਤਾ।
Thank you.
ਤੇ ਫਿਰ ਫਿਰ ਮੈਨੂੰ ਕੁਝ ਵੀ ਨਹੀਂ ਹੋਇਆ।
ਹਾਲੇਲੂਇਆ। ਉਸੇ ਵਕਤ ਹੀ ਜਦੋਂ ਪ੍ਰੇਅਰ ਹੋਈ, ਦੁਸ਼ਟ ਆਤਮਾ ਟੁੱਟੀਆਂ, ਜਿਹੜੀ ਪ੍ਰੋਬਲਮ ਸੀ ਉਸੇ ਵਕਤ ਗਾਇਬ ਹੋ ਗਈ।
ਹਾਂਜੀ। ਹਾਂਜੀ।
ਔਰ ਉਸੇ ਵਕਤ ਇੱਕ ਚਾਹ ਦਾ ਗਲਾਸ ਭਰ ਕੇ ਪੀਤਾ ਜਿਹੜਾ ਕਦੇ ਪੀਤੀ ਨਹੀਂ ਸੀ।
ਵੀਰ, ਨਾਲੇ ਇੱਕ ਵੀ ਪ੍ਰੋਬਲਮ ਨਹੀਂ ਸੀ, ਪਤਾ ਨਹੀਂ ਲੱਖਾਂ ਹੀ ਪ੍ਰੋਬਲਮਾਂ ਸੀ। ਮੇਰੀ ਅੱਖਾਂ ਦੀ ਜਿਹੜੀ ਰੋਸ਼ਨੀ ਸੀ ਉਹ ਵੀ ਚਲੀ ਗਈ ਸੀ, ਬਿਲਕੁਲ ਘਟ ਗਈ ਸੀ।
ਅੱਖਾਂ ਦੀ ਰੋਸ਼ਨੀ ਚਲੀ ਗਈ। ਭੈਣ ਜੀ ਦੱਸ ਰਹੇ ਨੇ ਇੱਕ ਨਹੀਂ ਕਈ ਪ੍ਰੋਬਲਮਾਂ ਸੀ।
ਹਾਂਜੀ, ਸਿਰ ਦੀਆਂ ਨਾੜਾਂ ਵੀ ਬਿਲਕੁਲ ਜਿਹੜੀਆਂ ਕੰਮ ਕਰਨੋਂ ਬੰਦ ਹੋ ਗਈਆਂ ਸੀ।
ਸਿਰ ਦੀਆਂ ਨਾੜਾਂ ਵੀ ਕੰਮ ਕਰਨੋਂ ਬੰਦ ਸੀ।
ਹਾਂਜੀ, ਮੇਰੇ ਸਾਹ ਜਿਹੜੇ ਆਖਰੀ ਸੀ ਬਿਲਕੁਲ, ਮੈਂ ਮੰਜੀ ਤੇ ਹੀ ਪਈ ਹੋਈ ਸੀ। ਮੇਰਾ ਸਰੀਰ ਇੰਨਾ ਵੱਡਾ ਫੁੱਲ ਕੇ ਹੋਇਆ ਪਿਆ ਸੀ।
ਔਰ ਸ਼ੁਕਰ ਹੈ, ਵੇਖੋ ਕਿੰਨਾ ਅੱਛਾ ਹੈ ਪ੍ਰਭੂ, ਪਹਿਲੇ ਭੈਣ ਨੂੰ ਤੰਦਰੁਸਤੀ ਦਿੱਤੀ, ਫਿਰ ਬਲੇਸਿੰਗ ਦਿੱਤੀ ਔਰ ਪ੍ਰਭੂ ਚ ਵਧੇ।
ਹਾਂਜੀ।
ਉਸ ਵਕਤ ਪਰਮੇਸ਼ਵਰ ਦਾ ਅਨੁਗ੍ਰਹਿ ਇਹਨਾਂ ਤੇ ਬਣਿਆ। ਅੱਜ ਇਹਨਾਂ ਦੇ ਸਾਰੇ ਹੀ ਬੱਚੇ ਕੋਈ ਕੈਨੇਡਾ ਹੈ ਤੇ ਕੋਈ ਆਸਟ੍ਰੇਲੀਆ ਹੈ, ਔਰ ਇਹ ਵੀ ਤਿੰਨ ਚਾਰ ਸਾਲ ਕੈਨੇਡਾ ਤੋਂ ਲਾ ਕੇ ਫਿਰ ਪ੍ਰਭੂ ਦੇ ਘਰ ਵਿੱਚ ਆਏ ਹੈ।
ਹਾਂਜੀ, ਆਸਟ੍ਰੇਲੀਆ ਹੈ। ਹਾਂਜੀ।
ਕਿਤਨਾ ਮਹਾਨ ਹੈ ਖੁਦਾਵੰਦ ਔਰ ਉਹਦੀਆਂ ਭਲਾਈਆਂ।
ਹਾਂਜੀ।
Thank you ਬਹਿਨ। ਪਰ
ਨਾਲੇ ਜਿਹੜੀ ਮੈਂ ਜਗ੍ਹਾ ਤੇ ਸੇਵਾ ਕਰਦੀ ਸੀ ਤੇ ਜਦੋਂ ਰੱਬ ਦੇ ਦਾਸ ਨੇ ਮੇਰੇ ਤੇ ਦੁਆ ਕੀਤੀ, ਉਸੇ ਆਪਣੇ ਹੱਥਾਂ ਨਾਲ ਮੈਂ ਚੁੱਕ ਕੇ ਸਾਰਾ ਕੁਝ ਨਹਿਰ ਦੇ ਵਿੱਚ ਸੁੱਟ ਕੇ ਆਈ।
ਹਾਲੇਲੂਇਆ। ਜਿਹੜੀ ਜਿਹੜੀ ਸੇਵਾ ਕਰਦੇ ਸੀ ਆਪਦੇ ਹੱਥਾਂ ਨਾਲ ਹੀ ਨਹਿਰ ਚ ਗਿਆ ਸਾਰਾ ਕੁਝ। ਕਿਤਨਾ ਅੱਛਾ ਹੈ ਪ੍ਰਭੂ। Thank you ਬਹਿਨ। ਪਰਮੇਸ਼ਵਰ ਤੁਹਾਨੂੰ ਇਦਾਂ ਹੀ ਹੋਰ ਵਧਾਉਂਦਾ ਰਹੇ ਔਰ ਉਹਦੀ ਕਿਰਪਾ ਬਣੀ ਰਹੇ।